3 2 1।
ਹੁਣ ਕਿਤੇ ਨਹੀਂ ਨਾਲ।
ਕਿਤੇ ਨਹੀਂ ਨਾਣਾ।
ਰੰਗ ਰਾ ਰੀ ਰਾ।
ਕਿਤੇ ਨਹੀਂ ਨਾਣਾ।
ਚੱਲ ਯਾਰ ਚੱਲ।
ਉਹ ਤੇ ਤੁਹਾਡੇ ਮਗਰ ਅਜੇ ਤੱਕ ਆਏ ਨਹੀਂ, ਜਿਹੜੇ ਸਾਡੀ ਕੁੜੀ ਦੇ ਨਹੀਂ ਇੱਥੇ ਕਰ।
2 1 1।
ਮੈਂ ਤੇ ਆਪ ਚਾਹੁੰਨੀ ਆ ਕਿ ਮਗਰ ਨਹੀਂ ਆਏ, ਹਾਲ ਚਾਲ ਨਹੀਂ ਪੁੱਛਿਆ ਤੇ ਉਹਨਾਂ ਨੇ ਕਿੱਥੋਂ ਆਉਣਾ ਵਾ? ਇਦਾਂ ਕਰਦੀ ਆ।
1।
ਇਹਨਾਂ ਦੀ ਵੀ ਗੱਲ ਸੱਚ ਵਾ, ਕੀ ਕਰਾਂ ਮੈਂ? ਜਿਹੜੇ ਮੇਰੇ ਨਹੀਂ ਬਣੇ
ਉਹ ਹੋਰ ਕਿਸੇ ਦੇ ਕਿੱਥੋਂ ਬਣਨਗੇ?
2 1।
ਜੋਬਨ ਬਣ।
ਇਹਨਾਂ ਨੇ ਤੇ ਸਜ਼ਾ ਮਿਲ ਜੇ ਇਹਨਾਂ ਨੂੰ।
ਉਹ ਨਹੀਂ, ਕੋਈ ਨਹੀਂ, ਫੜ ਕੇ ਫਿਰ ਨਹੀਂ ਸੋ ਮਿਲਾਂਗੇ। ਕੋਈ ਨਹੀਂ, ਜਦੋਂ ਹੱਥ ਆ ਗਏ ਤੇ ਸਜ਼ਾ ਤੈਨੂੰ ਦਵਾਵਾਂਗੇ ਪੱਕਾ।
ਮੈਨੂੰ ਨਹੀਂ।
ਠੀਕ ਹੈ, ਕੋਈ ਨਹੀਂ।
ਰਮਨ, ਤੈਨੂੰ ਮੈਂ ਕਿੰਨਾ ਸਮਝਾਇਆ ਸੀ ਵੀ ਰਾਤ।
ਹੁਣ ਨੀ ਮੈਂ ਇਹਦਾ ਖਿਆਲ ਰੱਖੂੰਗੀ, ਕਿਸੇ ਪਾਸੇ ਨਹੀਂ ਜਾਣ ਦਿੰਦੀ ਇਹਨੂੰ।
ਉਹ ਭੈਣ ਜੀ, ਜਿਹੜੇ ਬੰਦੇ ਨੇ ਕਹਿ ਸੋਚ ਹੀ ਲਿਆ ਵੀ ਮੈਂ ਫੜੀ ਜਾਣਾ ਵਾ, ਤੇ ਫਿਰ ਕਿੰਨਾ ਕੁ ਚਿਰ ਉਹਨੂੰ ਸਾਂਭ ਸਾਂਭ ਫੜ ਫੜ ਕੇ ਰੱਖਾਂਗੇ।
ਹਾਂ ਹਾਂ ਹਾਂ।
ਨਹੀਂ।
ਕਰੀਏ ਯਾਰ ਸੋਨਿਆ ਤੇਰਾ ਕੀ।
ਚੱਲ ਯਾਰ।
ਸੀਨ ਜ਼ਰੂਰੀ ਵੀਰਵਾਰ ਕਰਾਉਣਾ ਹੁੰਦਾ।
ਅਜੇ ਤਾਂ ਮੈਂ ਗਲੇ ਖਰਾਬ ਦੀ ਦਵਾਈ ਲੈਣੀ ਆ।
ਚੱਲ ਕੋਈ ਗੱਲ ਨਹੀਂ।
ਮੈਂ ਆਪ ਲੈਣੀ ਆ, ਖੰਘ ਨਹੀਂ ਹਟਣ ਡਈ।
ਚੱਲ। ਉਹ ਖਲੋ ਜਾ।
2 1।
ਮੇਰੇ ਤੋਂ ਬਿਨਾਂ ਕੋਈ ਨਹੀਂ। ਹੁਣ ਨਾ ਜੇ ਕਿਤੇ ਫੜਾਇਆ, ਤੂੰ ਹੀ ਫੜਾਉਣਾ ਸਾਰਿਆਂ ਨੂੰ। ਇਹੋ ਸਮਝਾਉਣ ਡਈ ਆ, ਸਮਝਦੀ ਕਿਤੇ?
ਉਹ ਜੇ ਪੁਲਿਸ ਕੋ ਜਾਣਾ ਸੀ ਤੇ ਆ ਖੇ ਖਾਣ ਨੂੰ।
ਜੇ ਕਿਤੇ ਗਈ ਨਾ ਬਾਹਰ ਤੇ ਮੇਰੇ ਤੋਂ ਬੁਰਾ ਨਹੀਂ ਕੋਈ।
2 1।
ਉਹ ਜੇ ਪੁਲਿਸ ਕੋ ਫੜੇ ਜਾਣਾ ਸੀ ਤੇ ਆ ਖੇ ਖਾਣ ਦੀ ਕੀ ਲੋੜ ਸੀ ਇੱਥੇ? ਮੈਨੂੰ ਪਤਾ ਵਾ ਇਹ ਆਪਣੇ ਪਿੱਛੇ ਡੇ ਆ ਦੌੜ ਭੱਜ ਕਰਨ।
ਤੇ ਤਾਂ ਕਰਕੇ ਮੇਰੇ ਦਿਵਾਲੇ ਹੋਣ ਡਏ ਜੇ, ਇਹਨਾਂ ਕਰਕੇ ਮੇਰੇ ਹੱਥ ਚ
1।
ਇਹਨਾਂ ਕਰਕੇ, ਇਹਨਾਂ ਕਰਕੇ ਮੇਰੇ ਤੇ ਹੱਥ ਚੁੱਕਣ ਡਏ ਸੀ।
1।
ਗੱਲ ਸੁਣ ਲਾ ਮੇਰੀ, ਇੱਥੇ ਰਹਿਣਾ ਜਿਹੜਾ ਕਿ ਨਹੀਂ ਇਹ ਸੇਫ ਨਹੀਂਗਾ, ਪਤਾ ਨਹੀਂ ਕਿਹੜੇ ਵੇਲੇ ਫਸਾ ਦੇਣਾ ਈ ਇਹਨਾਂ ਨੇ।
ਹੋਰ ਵੇਖਿਆ ਕਿਦਾਂ ਡਈ ਇਹ ਬੋਲਣ, ਰਾਤੀ ਉੱਠਿਆ ਉੱਠੀ ਆਏ ਉੱਠੀ।
ਔਰ ਰਾਤੀ ਮੂੰਹ ਚੁੱਕਿਆ ਤੇ ਤੁਰ ਪਈ।
ਰਾਤੀ ਮੂੰਹ।
ਮੇਰਾ ਦਿਮਾਗ ਠੀਕ ਵਾ, ਮੈਨੂੰ ਜਾ ਲੈਣ ਦਿਓ।
ਤੈਨੂੰ ਮੈਂ ਦੱਸਦਾ।
ਮੇਰਾ ਦਿਮਾਗ ਠੀਕ ਵਾ, ਮੇਰੇ ਦਿਮਾਗ ਨੂੰ ਕੁਛ ਨਹੀਂ ਹੋਇਆ, ਮੈਂ ਤੁਹਾਡਾ ਨਾਂ ਨਹੀਂ ਲੈਂਦੀ, ਮੈਨੂੰ ਜਾ ਲੈਣ ਦਿਓ।
ਉਹਨਾਂ ਨੇ ਦੋ ਛਿੱਤਰ ਮਾਰ।
3 2 1।
ਹੁਣ ਕਿਤੇ ਨਹੀਂ ਨਾਲ।
ਕਿਤੇ ਨਹੀਂ ਨਾਣਾ।
ਰੰਗ ਰਾ ਰੀ ਰਾ।
ਕਿਤੇ ਨਹੀਂ ਨਾਣਾ।
ਚੱਲ ਯਾਰ ਚੱਲ।
2 1 2 1।
ਮੈਂ ਤੁਹਾਨੂੰ ਕਹਿਣ ਡਈ ਮੈਨੂੰ ਜਾ ਲੈਣ ਦਿਓ।
ਪੈ ਲੱਗੇ ਹੀ ਉੱਠ।
ਚਪੇੜ ਮਾਰਦਾ ਕਿ ਨਾ?
ਚਲੋ।
2 ਐਂਡ 1।
ਮੈਨੂੰ ਚੁੱਪ ਕਰਕੇ ਜਾ ਲੈਣ ਦਿਓ, ਨਹੀਂ ਤੇ ਮੈਂ ਤੁਹਾਡਾ ਵੀ ਨਾਂ ਲੈ ਦੇਣਾ ਜੀ। ਐਦਾਂ ਦੀਆਂ ਗੱਲਾਂ ਨਾ ਕਰੋ।
ਮਾਂ ਪਿਓ ਵਾਂ, ਫਿਰ ਵੀ ਆਂਦਰਾਂ ਆਪਣੀਆਂ ਖਿੱਚ ਪੈਂਦੀ ਆ।
ਤਾਂ ਹੀ ਤਾਂ ਮੈਂ ਕਹਿਣ ਡਿਆ ਵੀ ਆਂਦਰਾਂ ਲਾਗੇ ਜਾ ਕੇ ਬੈਠੀ ਰਹੇਗੀ ਤੂੰ। ਹਾਂ ਨਾ ਪੁੱਛ, ਪਹਿਲੋਂ ਅਸੀਂ ਕਿਤੇ ਲੁਕੇ ਹਾਂ ਬਾਹਰ ਡੇਰੇ ਡਾਰੇ ਤੇ ਕਿਤੇ, ਤੇ ਉੱਥੇ ਸੰਦੀਪ ਨੇ ਨਾ ਚਲ ਗਈ ਤੇ ਦਲਜੀਤ ਦੇ ਨਾਲ ਦੁਬਾਰਾ।
2 and 1 2 ਐਂਡ 1।
ਚੱਲ।
ਉਹ ਰਹਿੰਦੇ ਵੀ ਰਹੇ ਆ ਉੱਥੇ।
ਨਹੀਂ, ਮੁਲਾਜ਼ਮ ਹੀ ਦੱਸਣ ਦੇ, ਕਹਿੰਦੇ ਲੋਕੇਸ਼ਨ
ਕੱਪੜੇ ਵੀ ਪਏ ਉੱਥੇ, ਲੋਕੇਸ਼ਨ ਵੀ ਉੱਥੋਂ ਦੀ ਹਨਾ। ਚਲੋ।
ਜੇ ਨਹੀਂ ਤੇ ਸੰਦੀਪ ਨੂੰ ਛੱਡ ਦਈਏ ਇੱਕ ਵਾਰੀ।
ਕਦੇ ਮਾਂ ਤੇ ਬੰਦਾ ਹੱਥ ਆਇਆ ਉਹਨਾਂ ਦੇ।
ਮੈਂ ਕਿਹਾ ਜੇ ਛੱਡਿਆ ਹੋਊਗਾ ਨਾ ਤੇ
ਆਵਾਜ਼ ਆਈ ਨਹੀਂ।
ਮੈਂ ਕਿਹਾ ਜੇ ਮੈਂ ਕਿਹਾ ਜੇ ਛੱਡਿਆ ਹੋਊਗਾ ਤੇ ਸੰਦੀਪ ਨੇ ਆਪੇ ਲੱਭ ਲੈਣਾ ਵਾ।
ਆਵਾਜ਼ ਆਈ ਨਹੀਂ।
ਉਹੀ ਦੱਸਿਆ ਵਾ, ਮੰਮੀ ਹੁਣੀ ਉੱਥੇ ਹੀ, ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਚੱਲ ਗਏ ਆ। ਮੈਨੂੰ ਬਾਹਰ ਕੱਢ ਲਓ।
ਪਤਾ ਤੈਨੂੰ
ਆ ਮੇਰੀ ਛਾਪ ਲੈ ਲਓ ਸੋਨੇ ਦੀ ਤੇ ਮੈਨੂੰ ਰੋਟੀ ਦੇ ਦਿਓ।
3 2 1।
ਹੁਣ ਕਿਤੇ ਨਹੀਂ ਨਾਲ।
ਕਿਤੇ ਨਹੀਂ ਨਾਣਾ।
ਰੰਗ ਰਾ ਹਰੀ ਰਾ।
ਕਿਤੇ ਨਹੀਂ ਨਾਣਾ।
ਚੱਲ ਯਾਰ ਚੱਲ।
ਉਹ ਤੇ ਤੁਹਾਡੇ ਮਗਰ ਅਜੇ ਤੱਕ ਆਏ ਨਹੀਂ, ਜਿਹੜੇ ਸਾਡੀ ਕੁੜੀ ਦੇ ਨਹੀਂ ਇੱਥੇ ਕਰ।
2 1 1।
ਮੈਂ ਤੇ ਆਪ ਚਾਹੁੰਨੀ ਆ ਕਿ ਮਗਰ ਨਹੀਂ ਆਏ, ਹਾਲ ਚਾਲ ਨਹੀਂ ਪੁੱਛਿਆ ਤੇ ਉਹਨਾਂ ਨੇ ਕਿੱਥੋਂ ਆਉਣਾ ਵਾ? ਇਦਾਂ ਕਰਦੀ ਆ।
1।
ਇਹਨਾਂ ਦੀ ਵੀ ਗੱਲ ਸੱਚ ਵਾ, ਕੀ ਕਰਾਂ ਮੈਂ, ਜਿਹੜੇ ਮੇਰੇ ਨਹੀਂ ਬਣੇ
ਉਹ ਹੋਰ ਕਿਸੇ ਦੇ ਕਿੱਥੋਂ ਬਣਨਗੇ?
2 1।
ਜੋਬਨ ਬਣ।
ਇਹਨਾਂ ਨੇ ਤੇ ਸਜ਼ਾ ਮਿਲ ਜੇ ਇਹਨਾਂ ਨੂੰ।
ਉਹ ਨਹੀਂ, ਕੋਈ ਨਹੀਂ, ਫੜ ਕੇ ਫਿਰ ਨਹੀਂ ਸਜ਼ਾ ਮਿਲਾਂਗੇ। ਕੋਈ ਨਹੀਂ, ਜਦੋਂ ਹੱਥ ਆ ਗਏ ਤੇ ਸਜ਼ਾ ਤੈਨੂੰ ਦਵਾਵਾਂਗੇ ਪੱਕਾ।
ਮੈਨੂੰ ਨਹੀਂ।
ਠੀਕ ਹੈ, ਕੋਈ ਨਹੀਂ।
ਰਮਨ, ਤੈਨੂੰ ਮੈਂ ਕਿੰਨਾ ਸਮਝਾਇਆ ਸੀ ਵੀ ਰਾਤ।
ਹੁਣ ਨੀ ਮੈਂ ਇਹਦਾ ਖਿਆਲ ਰੱਖੂੰਗੀ, ਕਿਸੇ ਪਾਸੇ ਨਹੀਂ ਜਾਣ ਦਿੰਦੀ ਇਹਨੂੰ।
ਉਹ ਭੈਣ ਜੀ, ਜਿਹੜੇ ਬੰਦੇ ਨੇ ਕਹਿ ਸੋਚ ਹੀ ਲਿਆ ਵੀ ਮੈਂ ਫੜੀ ਜਾਣਾ ਵਾ, ਤੇ ਫਿਰ ਕਿੰਨਾ ਕੁ ਚਿਰ ਉਹਨੂੰ ਸਾਂਭ ਸਾਂਭ ਫੜ ਫੜ ਕੇ ਰੱਖਾਂਗੇ।
ਹਾਂ ਹਾਂ ਹਾਂ।
ਨਹੀਂ।
ਕਰੀਏ ਯਾਰ ਸੋਨਿਆ ਤੇਰਾ ਕੀ।
ਚੱਲ ਯਾਰ।
ਸੀਨ ਜ਼ਰੂਰੀ ਵੀਰਵਾਰ ਕਰਾਉਣਾ ਹੁੰਦਾ।
ਅਜੇ ਤਾਂ ਮੈਂ ਗਲੇ ਖਰਾਬ ਦੀ ਦਵਾਈ ਲੈਣੀ ਆ।
ਚੱਲ ਕੋਈ ਗੱਲ ਨਹੀਂ।
ਮੈਂ ਆਪ ਲੈਣੀ ਆ, ਖੰਘ ਨਹੀਂ ਹਟਣ ਡਈ।
ਚੱਲ। ਉਹ ਖਲੋ ਜਾ।
2 1।
ਮੇਰੇ ਤੋਂ ਬਿਨਾਂ ਕੋਈ ਨਹੀਂ ਹੋ। ਹੁਣ ਨਾ ਜੇ ਕਿਤੇ ਫੜਾਇਆ ਤੂੰ ਹੀ ਫੜਾਉਣਾ ਸਾਰਿਆਂ ਨੂੰ। ਇਹੋ ਸਮਝਾਉਣ ਡਈ ਆ, ਸਮਝਦੀ ਕਿਤੇ?
ਉਹ ਜੇ ਪੁਲਿਸ ਕੋ ਜਾਣਾ ਸੀ ਤੇ ਆ ਖੇ ਖਾਨ
ਜੇ ਕਿਤੇ ਗਈ ਨਾ ਬਾਹਰ ਤੇ ਮੇਰੇ ਤੋਂ ਬੁਰਾ ਨਹੀਂ ਕੋਈ।
2 1।
ਉਹ ਜੇ ਪੁਲਿਸ ਕੋ ਫੜੇ ਜਾਣਾ ਸੀ ਤੇ ਆ ਖੇ ਖਾਣ ਦੀ ਕੀ ਲੋੜ ਸੀ ਇੱਥੇ? ਮੈਨੂੰ ਪਤਾ ਵਾ ਇਹ ਆਪਣੇ ਪਿੱਛੇ ਡੇ ਆ ਦੌੜ ਭੱਜ ਕਰਨ।
ਤੇ ਤਾਂ ਕਰਕੇ ਮੇਰੇ ਦਿਵਾਲੇ ਹੋਣ ਡਏ ਜੇ, ਇਹਨਾਂ ਕਰਕੇ ਮੇਰੇ ਹੱਥ ਚ
1।
ਇਹਨਾਂ ਕਰਕੇ, ਇਹਨਾਂ ਕਰਕੇ ਮੇਰੇ ਤੇ ਹੱਥ ਚੁੱਕਣ ਡਏ ਸੀ।
1।
ਗੱਲ ਸੁਣ ਲਾ ਮੇਰੀ, ਇੱਥੇ ਰਹਿਣਾ ਜਿਹੜਾ ਕਿ ਨਹੀਂ ਇਹ ਸੇਫ ਨਹੀਂਗਾ, ਪਤਾ ਨਹੀਂ ਕਿਹੜੇ ਵੇਲੇ ਫਸਾ ਦੇਣਾ ਈ ਇਹਨਾਂ ਨੇ।
ਹੋਰ ਵੇਖਿਆ ਕਿਦਾਂ ਡਈ ਬੋਲਣ, ਰਾਤੀ ਉੱਠਿਆ ਉੱਠੀ ਹਾਏ ਉੱਠੀ।
ਔਰ ਰਾਤੀ ਮੂੰਹ ਚੁੱਕਿਆ ਤੇ ਤੁਰ ਪਈ।
ਰਾਤੀ ਮੂੰਹ।
ਮੇਰਾ ਦਿਮਾਗ ਠੀਕ ਵਾ, ਮੈਨੂੰ ਜਾ ਲੈਣ ਦਿਓ।
ਤੈਨੂੰ ਮੈਂ ਦੱਸਦਾ।
ਮੇਰਾ ਦਿਮਾਗ ਠੀਕ ਵਾ, ਮੇਰੇ ਦਿਮਾਗ ਨੂੰ ਕੁਛ ਨਹੀਂ ਹੋਇਆ। ਮੈਂ ਤੁਹਾਡਾ ਨਾਂ ਨਹੀਂ ਲੈਂਦੀ, ਮੈਨੂੰ ਜਾ ਲੈਣ ਦਿਓ।
ਉਹਨਾਂ ਨੇ ਦੋ ਛਿੱਤਰ ਮਾਰ।
3 2 1।
ਹੁਣ ਕਿਤੇ ਨਹੀਂ ਨਾਲ।
ਕਿਤੇ ਨਹੀਂ ਨਾਣਾ।
ਰੰਗ ਰਾ ਰੀ ਰੀ ਰਾ।
ਕਿਤੇ ਨਹੀਂ ਨਾਣਾ।
ਚੱਲ ਯਾਰ ਚੱਲ।
2 1 2 1।
ਮੈਂ ਤੁਹਾਨੂੰ ਕਹਿਣ ਡਈ ਮੈਨੂੰ ਜਾ ਲੈਣ ਦਿਓ।
ਪੈ ਲੱਗੇ ਹੀ ਉੱਠ।
ਚਪੇੜ ਮਾਰਦਾ ਕਿ ਨਾ?
ਚਲੋ।
2 ਐਂਡ 1।
ਮੈਨੂੰ ਚੁੱਪ ਕਰਕੇ ਜਾ ਲੈਣ ਦਿਓ, ਨਹੀਂ ਤੇ ਮੈਂ ਤੁਹਾਡਾ ਵੀ ਨਾਂ ਲੈ ਦੇਣਾ ਜੀ।
ਏਦਾਂ ਦੀਆਂ ਗੱਲਾਂ ਨਾ ਕਰੋ, ਮਾਂ ਪਿਓ ਵਾਂ ਫਿਰ ਵੀ ਆਂਦਰਾਂ ਆਪਣੀਆਂ ਖਿੱਚ ਪੈਂਦੀ ਆ।
ਤਾਂ ਹੀ ਤਾਂ ਮੈਂ ਕਹਿਣ ਡਿਆ ਵੀ ਆਂਦਰਾਂ ਲਾਗੇ ਜਾ ਕੇ ਬੈਠੀ ਰਹੇਂਗੀ ਤੂੰ। ਹਾਂ ਨਾ ਪੁੱਛ, ਪਹਿਲੋਂ ਅਸੀਂ ਕਿਤੇ ਲੁਕੇ ਹਾਂ ਬਾਹਰ ਡੇਰੇ ਡਾਰੇ ਤੇ ਕਿਤੇ, ਤੇ ਉੱਥੇ ਸੰਦੀਪ ਨੇ ਨਾ ਚਲ ਗਈ ਤੇ ਦਲਜੀਤ ਦੇ ਨਾਲ ਦੁਬਾਰਾ।
2 ਐਂਡ 1। 2 ਐਂਡ 1।
ਚੱਲ।
ਉਹ ਰਹਿੰਦੇ ਵੀ ਰਹੇ ਆ ਉੱਥੇ।
ਨਹੀਂ, ਮੁਲਾਜ਼ਮ ਹੀ ਦੱਸਣੇ ਕਹਿੰਦੇ ਲੋਕੇਸ਼ਨ।
ਕੱਪੜੇ ਵੀ ਪਏ ਉੱਥੇ, ਲੋਕੇਸ਼ਨ ਵੀ ਉੱਥੋਂ ਦੀ ਹਨਾ। ਚਲੋ।
ਜੇ ਨਹੀਂ ਤੇ ਸੰਦੀਪ ਨੂੰ ਛੱਡ ਦਈਏ ਇੱਕ ਵਾਰੀ।
ਕਦੇ ਮਾਂ ਤੇ ਬੰਦਾ ਹੱਥ ਆਇਆ ਉਹਨਾਂ ਦੇ।
ਹੂੰ, ਮੈਂ ਕਿਹਾ ਜੇ ਛੱਡਿਆ ਹੋਊਗਾ ਨਾ ਤੇ
ਆਵਾਜ਼ ਆਈ ਨਹੀਂ।
ਮੈਂ ਕਿਹਾ ਜੇ ਮੈਂ ਕਿਹਾ ਜੇ ਛੱਡਿਆ ਹੋਊਗਾ ਤੇ ਸੰਦੀਪ ਨੇ ਆਪੇ ਲੱਭ ਲੈਣਾ ਵਾ।
ਆਵਾਜ਼ ਆਈ ਨਹੀਂ।
ਉਹੀ ਦੱਸਿਆ ਵਾ, ਮੰਮੀ ਹੁਣੀ ਉੱਥੇ ਹੀ, ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਚੱਲ ਗਏ ਆ। ਮੈਨੂੰ ਬਾਹਰ ਕੱਢ ਲਓ।
ਪਤਾ ਤੈਨੂੰ
ਆ ਮੇਰੀ ਛਾਪ ਲੈ ਲਓ ਸੋਨੇ ਦੀ ਤੇ ਮੈਨੂੰ ਰੋਟੀ ਦੇ ਦਿਓ।